ਹੁਸ਼ਿਆਰਪੁਰ ਦੇ ਵਿੱਚ ਇੱਕ ਪ੍ਰਵਾਸੀ ਵੱਲੋਂ ਨੌ- ਅਹ ਛੋਟੇ ਬੱਚੇ ਦਾ ਸਰ ਕਤਲ ਕਰ ਦਿੱਤਾ ਗਿਆ।
ਘਿਣਾਉਣੀ ਘਟਨਾ ਨੂੰ ਅੰਜਾਮ ਦਿੱਤਾ ਗਿਆ।
ਉਸ ਤੋਂ ਬਾਅਦ ਪਿੰਡਾਂ 'ਚ ਫਤਿਹ ਪੈਣ ਲੱਗ ਗਿਆ ਪ੍ਰਵਾਸੀਆਂ ਨੂੰ ਭਜਾਉਣ ਬਾਰੇ। ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਪਹਿਲੀ ਤਾਂ ਮੋਰਲ ਪੁਲਿਸਿੰਗ ਨਹੀਂ ਹੋਣੀ ਚਾਹੀਦੀ। ਇਹ ਦੇਸ਼ ਦੇ ਵਿੱਚ ਕਾਨੂੰਨ ਦਾ ਰਾਜ ਹੈ। ਸਾਡੀ ਵੀ ਚੁਣੀ ਹੋਈ ਅਸੈਂਬਲੀ ਹੈ, ਉਹਨਾਂ ਨੂੰ ਅੱਗੇ ਆ ਕੇ ਇਸ ਸਮੱਸਿਆ ਦਾ ਹੱਲ ਲੱਭਣਾ ਚਾਹੀਦਾ ਲੋਕਾਂ ਦੇ ਨਾਲ ਬਹਿ ਕੇ। ਜਿਹੜੇ ਬੰਦੇ ਬਾਹਰੋਂ ਆਉਂਦੇ ਆ, ਜਿਹੜੇ ਸਾਡੇ ਲੋਕਲ ਨਹੀਂ, ਕੱਲ੍ਹ ਵੀ ਮੇਰੇ ਨਾਲ ਕੋਈ ਡਿਸਕਸ ਕਰ ਰਿਹਾ ਸੀ, ਮੇਰਾ ਸੰਬੰਧ ਪੁਲਿਸ ਡਿਪਾਰਟਮੈਂਟ ਨਾਲ ਹੈ, ਕਿ ਇੱਕ ਰਜਿਸਟਰ ਬਾਰਾਂ ਹੁੰਦਾ ਸੀ, ਜਿਹੜਾ ਵੀ ਬੰਦਾ ਬਾਹਰੋਂ ਆਉਂਦਾ ਨਾ, ਉਹਦਾ ਪਿਛੋਕੜ ਵੈਰੀਫਾਈ ਕਰਦੇ ਸੀ। ਹੁਣ ਪੁਲਿਸ ਇਹ ਕੰਮ ਕਿਉਂ ਨਹੀਂ ਕਰਦੀ? ਫਿਰ ਇਹਨਾਂ ਨੇ ਆਖਿਆ ਕਿ ਤੁਸੀਂ ਜਿਹੜਾ ਬੰਦਾ ਆ ਆਉਂਦਾ, ਉਹ ਆਪਣੀ ਰਜਿਸਟ੍ਰੇਸ਼ਨ ਕਰਾਵੇ। ਸਮਾਜ ਨੂੰ ਵੀ ਚਾਹੀਦਾ ਉਹਨਾਂ ਬੰਦਿਆਂ ਤੇ ਪਹਿਰਾ ਕਰੀਏ। ਤੀਜੀ ਗੱਲ ਹੈ ਕਿ ਸਾਨੂੰ ਮਜ਼ਦੂਰੀ ਜਿਹੜੀ ਹੈ, ਉਹਦੇ ਲਈ ਸਾਡੇ ਲੋਕ ਵੀ ਬਾਹਰ ਗਏ, ਅਮਰੀਕਾ 'ਚ ਗਏ ਆ, ਸਾਰੇ ਦੇਸ਼ ਦੇ ਵਿੱਚ ਬੈਠੇ ਆ, ਉਹ ਨੇਕ ਨੀਤੀ ਨਾਲ ਕੰਮ ਕਰਕੇ ਉੱਥੋਂ ਦੀ ਇਕਨੋਮੀ ਨੂੰ ਚੰਗਾ ਬਣਾਉਣ ਲਈ ਕੰਮ ਕਰ ਰਿਹਾ। ਸਾਨੂੰ ਭਾਵਨਾਵਾਂ ਨਾਲ ਨਹੀਂ ਕੰਮ ਕਰਨਾ ਚਾਹੀਦਾ, ਸਾਨੂੰ ਕਾਨੂੰਨ ਨਾਲ ਗੱਲ ਕਰਨੀ ਚਾਹੀਦੀ ਹੈ। ਜਿੱਥੇ ਪ੍ਰੋਬਲਮ ਹੈ, ਉਹਦਾ ਹੱਲ ਲੱਭਣਾ ਚਾਹੀਦਾ।
ਸਮੇਂ ਆ ਗਿਆ ਜੀ ਪਾਲਿਸੀ ਬਣਾਉਣ ਦਾ।
ਕਿ ਕਿਸੇ ਸਮਰਥਨ ਦੇ ਨਾਲ?
ਅਸੀਂ ਇੰਨੇ ਸਮਰੱਥ ਹਾਂ ਕਿ ਅਸੀਂ ਆਪ ਹੀ ਲੜ ਸਕਦੇ ਹਾਂ।
ਸਰ, ਚਰਚਾਵਾਂ ਤਾਂ ਇਹ ਵੀ ਚੱਲਣ ਲੱਗ ਗਈਆਂ ਕਿ ਭਾਜਪਾ ਦੀ ਅਕਾਲੀ ਦਲ ਨਾਲ ਮੁੜ ਗੱਠਜੋੜ ਹੋਏਗਾ।
ਉੱਨੀ ਸੌ ਇਕਵੰਜਾ। ਦੇਖੋ, ਅ- ਅੱਜ ਦੀ ਸਥਿਤੀ ਇਹ ਹੈ ਕਿ ਅਸੀਂ ਇੱਕ ਸੌ ਸਤਾਰਾਂ ਸੀਟਾਂ ਆਪ ਲੜਾਂਗੇ।
ਜੀ ਸਰ, ਕਿਵੇਂ ਦੇਖਦੇ ਹੋ ਕਿ ਸੁਖਬੀਰ ਬਾਦਲ ਨੇ ਅਹ, ਪੰਡਾਂ ਬੰਨ੍ਹ ਕੇ ਪੈਸੇ ਵੰਡੇ ਆ ਸਰ ਹੜ੍ਹ ਪੀੜਤਾਂ ਵਾਸਤੇ?
ਪੈਸੇ ਆਏ ਕਿੱਥੋਂ, ਉਹਦੀ ਕੋਈ ਵੀਡੀਓ ਚੱਲ ਰਹੀਆਂ ਨੇ, ਉਹ ਤੁਸੀਂ ਵੇਖ ਲਓ, ਮੈਂ ਤਾਂ ਕੋਈ ਜਾਣਦਾ ਨਹੀਂ। ਹਾਂਜੀ, ਉਹ ਕੋਈ ਕਹੀ ਜਾਂਦਾ ਇਹ ਗੁਰਦੁਆਰਿਆਂ ਦੇ ਪੈਸੇ ਆ। ਹਾਂਜੀ, ਕੋਈ ਚਾਰ ਪੈਸੇ ਪੱਲਿਓਂ ਦੇ ਦਿਓ, ਚੌਧਰੀ ਸਾਹਿਬ ਨੇ ਦਿੱਤੇ ਆ।
ਜਾਂ ਰਹਿ ਜਾਂਦੇ ਸਮੇਂ ਆ ਗਿਆ ਪਾਲਿਸੀ ਬਣਾਉਣ ਦਾ ਜੀ, ਤੁਸੀਂ ਕਹਿ ਕਹਿ ਸਕਦੇ ਹੋ।
ਇਹ ਤਾਂ ਇਹ ਅੰਗਰੇਜ਼ ਨੇ ਉੱਨੀ ਸੌ ਚੌਂਤੀ ਜੀ ਬਣਾਈ ਹੋਈ ਹੈ ਵੀ ਜਿਹੜਾ ਪੁਲਿਸ ਐਕਟ ਪੜ੍ਹੋ, ਪੁਲਿਸ ਰੂਲਸ ਪੜ੍ਹੋ, ਉਹਦੇ 'ਚ ਰਜਿਸਟਰ ਨੰਬਰ ਬਾਰਾਂ ਇਸੇ ਕੰਮ ਲਈ ਹੈ ਕਿ ਜਿਹੜਾ ਬੰਦਾ ਬਾਹਰੋਂ ਆਉਂਦਾ, ਉਹਦੀ ਪੜਤਾਲ ਹੋਣੀ ਚਾਹੀਦੀ ਹੈ, ਪਤਾ ਤਾਂ ਲੱਗੇ ਕੌਣ ਬੰਦਾ ਹੈ। ਫਿਰ ਜਿਹੜਾ ਆ ਸਾਡੇ ਪਿੰਡ ਦੇ ਲੋਕ ਤਕੜੇ ਹੋਣ। ਹੁਣ ਅਸੀਂ ਛੱਡ ਕੇ ਪੰਜਾਬ ਨੂੰ ਭੱਜ ਰਹੇ ਹਾਂ, ਤਾਂ ਕਿਸੇ ਨਾ ਕਿਸੇ ਨੇ ਤਾਂ ਵਾਕਿਆ ਪੂਰਾ ਕਰਨਾ ਹੈ। ਖੇਤਾਂ ਦੇ ਵਿੱਚ ਅਸੀਂ ਮਿਲ ਕੇ ਕੰਮ ਕਰਦੇ ਸੀ, ਅੱਜ ਅਸੀਂ ਖੇਤਾਂ ਦੇ ਵਿੱਚ ਕੰਮ ਕਰਨ ਤੋਂ ਭੱਜ ਗਏ। ਸਮਾਜ ਨੂੰ, ਪੰਜਾਬ ਨੂੰ ਬਦਲਣਾ ਪਏਗਾ। ਇੱਕ ਨੰਬਰ ਦਾ ਸੂਬਾ ਸੀ, ਅਸੀਂ ਬਹੁਤ ਪਿੱਛੇ ਚਲੇ ਗਏ ਹਾਂ। ਆਪਸੀ ਭਾਈਚਾਰਾ ਮਜ਼ਬੂਤ ਕਰਨਾ ਪਏਗਾ। ਸਾਡੇ ਚੋਂ ਇੱਕ ਪੰਜਾਬੀ ਨਹੀਂ ਮੇਰੇ ਸਮੇਤ ਜਿਹੜਾ ਇਹ ਕਹੇ ਕਿ ਮੇਰਾ ਕੋਈ ਰਿਸ਼ਤੇਦਾਰ ਕੇਸਾਧਾਰੀ ਸਿੱਖ ਨਹੀਂ ਹੈਗਾ। ਸਾਡੇ ਚੋਂ ਇੱਕ ਪੰਜਾਬੀ ਨਹੀਂ ਜਿਹੜਾ ਇਹ ਆਖੇ ਕਿ ਮੇਰੇ ਕੋਈ ਰਿਸ਼ਤੇਦਾਰ ਐਸੇ ਨਹੀਂ ਜਿਹਨੇ ਕੇਸ ਨਹੀਂ ਕਟਾਏ ਹੋਣ। ਅਸੀਂ ਇੱਕੋ ਪਰਿਵਾਰ ਹਾਂ। ਅਸੀਂ ਪੰਜਾਬ ਨੂੰ ਇਕੱਠੇ ਹੋ ਕੇ ਜਿਹੜੀ ਹੈ ਇਹਨੂੰ ਤਗੜਾ ਬਣਾਈਏ, ਅੱਛਾ ਬਣਾਈਏ, ਵਧੀਆ ਬਣਾਈਏ, ਲਾਅ ਐਂਡ ਆਰਡਰ the situation ਠੀਕ ਹੋਵੇ। ਵਿਦੇਸ਼ੀਆਂ ਦੇ ਕਹਿਣ ਤੇ ਜਿਹੜੇ ਕੰਮ ਹੋ ਰਹੇ ਨੇ, ਉਹ ਬੰਦ ਹੋਣੇ ਚਾਹੀਦੇ ਆ। ਸਮਾਜ ਇਕੱਠਾ ਹੋਏਗਾ, ਸਮਾਜ ਸਮਰਸਤਾ ਹੋਏਗੀ, ਆਪਸੀ ਮਿਲ ਕੇ ਚੱਲਾਂਗੇ ਤੇ ਵਿਕਾਸ ਹੋਏਗਾ। ਜੇ ਆਪਾਂ ਸਮਾਜ ਨੂੰ ਵੰਡਣ ਦੀ ਕੋਸ਼ਿਸ਼ ਕਰਾਂਗੇ ਤੇ ਫਿਰ ਸ਼ਾਇਦ ਅਸੀਂ ਅੱਗੇ ਨਾ ਵਧ ਸਕੀਏ।
ਸਰ, ਆਉਣ ਵਾਲੀਆਂ ਚੋਣਾਂ ਕੀ?